ਅ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸ਼ੇਰਗੜ੍ਹ ਵਿਖੇ ਪਹੁੰਚੇ ਹਾਂ, ਜਿੱਥੇ ਅ, ਰੋਡ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜਿਹੜਾ ਰੋਸ ਵੀ ਆ, ਉਸ ਤਰ੍ਹਾਂ ਆਪਾਂ ਗੱਲਬਾਤ ਕਰਾਂਗੇ। ਅ, ਸਰ, ਕੀ ਨਾਮ ਹੈ ਤੁਹਾਡਾ?
ਟੇਕ ਚੰਦ।
ਅ, ਸਰ, ਕੀ ਮਾਮਲਾ ਜਿਹੜਾ ਰੋਡ ਨੂੰ ਲੈ ਕੇ ਜਿਹੜਾ ਅੱਜ ਪੂਰਾ ਪਿੰਡ ਜਿਹੜਾ ਸੜਕਾਂ ਤੇ ਆ ਗਿਆ?
ਇਹ ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਆ, ਇਹ ਜਿਹੜਾ ਰੋ- ਰੋਡ ਹੈਗਾ ਨਾ, ਕਦੀ ਬਣਾਇਆ ਨਹੀਂ ਸਰਕਾਰ ਨੇ। ਜਿੱਤ ਹੱਦ ਪੂਰਾ ਬਣਨਾ ਚਾਹੀਦਾ, ਅੱਧ ਦੇ ਵਿਚਕਾਰ ਆ ਕੇ ਰੋਕਿਆ ਆ। ਹਾਂਜੀ, ਤੇ ਕਦੀ ਕਿਸੇ ਨੇ ਮੰਤਰੀ ਵੀ ਆਏ, ਉਹਨਾਂ ਨੂੰ ਵੀ ਅਪੀਲ ਕੀਤੀ ਆ, ਪਰ ਕਿਸੇ ਨੇ ਇਹਦੇ ਵਿਚਾਰੇ ਸੋਚਿਆ ਨਹੀਂ।
ਸੁਣਵਾਈ ਨਹੀਂ ਕੀਤੀ,
ਇੱਕ ਗੁਰੂ ਘਰ ਦਾ ਜਾ ਕੇ ਤੁਸੀਂ ਹਾਲਤ ਦੇਖੋ, ਉਹ ਵੀ ਇਸੇ ਤਰ੍ਹਾਂ ਆ। ਇਹ ਗੁਰੂ ਘਰ ਦਾ ਰਸਤਾ ਹੋਵੇ ਤਾਂ ਉਹ ਖਰਾਬ ਹੋਵੇ, ਦੁਨੀਆ ਆਉਂਦੀ ਜਾਂਦੀ ਆ, ਬਹੁਤ ਪਰੇਸ਼ਾਨ ਆ ਲੋਕੀ।
ਤੇ ਜਿਸ ਤਰ੍ਹਾਂ ਅੰਕਲ ਜੀ ਹੁਣ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਦੀ ਮਨਾਇਆ ਗਿਆ, ਕੀ ਇੱਥੋਂ ਸੰਗਤਾਂ ਜਿਹੜੀਆਂ ਇਸ ਰੋਡ ਦੇ ਉੱਪਰ ਦੀ ਲੰਘ ਕੇ ਗਈਆਂ ਕਿ ਨਹੀਂ ਗਈਆਂ?
ਇੱਥੋਂ ਦੀਆਂ ਲੰਘ ਕੇ ਤਾਂ ਗਈਆਂ ਜੀ, ਪਰ ਬਹੁਤ ਮੁਸ਼ਕਲ ਦੇ ਨਾਲ। ਪਹਿਲਾਂ ਤਾਂ ਉਹਨਾਂ ਦਾ ਵਿਚਾਰ ਨਹੀਂ ਸੀ ਇੱਧਰ ਨੂੰ ਆਉਣ ਦਾ, ਪਰ ਫਿਰ ਵੀ ਮਹੱਲੇ ਵਾਲਿਆਂ ਨੇ ਕਿਹਾ ਫਿਰ ਇੱਧਰ ਦੀ ਆਉਣਾ ਜ਼ਰੂਰ ਆ, ਲੇਕਿਨ ਸੰਗਤਾਂ ਆਈਆਂ, ਬਹੁਤ ਬਹੁਤ ਮੁਸ਼ਕਲ ਦੀ ਲੰਘ ਕੇ ਗਏ ਇੱਥੋਂ ਦੀ।
ਤੇ ਜਿਸ ਤਰ੍ਹਾਂ ਸਰ ਹੁਣ ਵੋਟਾਂ ਸਮੇਂ-ਸਮੇਂ ਆਉਂਦੀਆਂ, ਫਿਰ ਦੀ ਜਿਹੜੀਆਂ ਅ, ਵੱਖ-ਵੱਖ ਪਾਰਟੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਇਸ ਇਸ ਤਰ੍ਹਾਂ ਹੁਣ ਵੱਡੇ ਵੱਡੇ ਵਾਅਦੇ ਕਰਦੀਆਂ ਕਿ ਰੋਡ ਪੱਕੇ ਕਰਵਾਏ ਜਾਣਗੇ, ਅ, ਕੀ ਕਹਿਣਾ ਚਾਹੋਗੇ ਤੁਸੀਂ?
ਰੋਡ ਪੱਕੇ ਮਤਲਬ ਵਾਅਦਾ ਕਰ ਜਾਂਦੇ ਆ, ਲੇਕਿਨ ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ ਜੀ, ਕੋਈ ਆ ਕੇ ਪੁੱਛਦਾ ਨਹੀਂ ਹੈ। ਵਾਅਦਾ ਕਰ ਲੈਂਦੇ ਆ, ਫਿਰ ਲੈ ਵੀ ਅਸੀਂ ਆਹ ਕੰਮ ਕਰਾਂਗੇ, ਫਿਰ ਵੋਟਾਂ ਸਾਨੂੰ ਪਾਇਓ, ਵੋਟਾਂ ਪਵਾ ਲੈਂਦੇ ਆ, ਲੇਕਿਨ ਉਹ ਕੰਮ ਨਹੀਂ ਕਰਦੇ ਹੈਗੇ।
ਅ, ਕੀ ਕਹਿਣਾ ਚਾਹੋਗੇ ਆਂਟੀ ਜੀ, ਜਿਸ ਤਰ੍ਹਾਂ ਅੱਜ ਰੋਡ ਜਿਹੜਾ ਖਿਲਾਫ ਆ?
ਰੋਡ ਜੀ ਬਹੁਤ ਗੰਦਾ ਹੈ, ਕੋਈ ਨਹੀਂ, ਅਸੀਂ ਲੰਘ ਨਹੀਂ ਸਕਦੇ, ਆਉਂਦੇ ਜਾਂਦੇ ਅਸੀਂ ਵਿੱਚ ਡਿੱਗਦੇ ਆ, ਸੱਟਾਂ ਲੱਗਦੀਆਂ ਸਾਡੇ, ਕੱਪੜੇ ਸਾਡੇ ਗੰਦੇ ਹੋ ਜਾਂਦੇ ਆ। ਬਸ ਇਹ ਆ ਵੀ ਸਾਡੀ ਸੜਕ ਭਾਈ ਬਣਾਈ ਜਾਵੇ। ਇਹਨੂੰ ਵੀਹ ਸਾਲ ਹੋ ਗਏ ਸੜਕ।
ਤੇ ਜਿਸ ਤਰ੍ਹਾਂ ਆਂਟੀ ਜੀ ਅ, hoshiarpur ਦੇ ਜਿਹੜੇ ਮੰਤਰੀ ਆ ਜੈਂਪਾ ਜੀ, ਉਹਨਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਅਸੀਂ ਇਹ ਕਹਾਂਗੇ ਸਾਡੀ ਭਾਈ ਸੜਕ ਬਣਾਈ ਜਾਵੇ। ਵੀਹ ਪੱਚੀ ਸਾਲ ਹੋ ਗਏ ਇਸ ਤਰ੍ਹਾਂ ਧੱਕੇ ਖਾਂਦੇ ਆ, ਗਾਰਿਆਂ ਵਿੱਚ ਦੀ ਜਾਈਦਾ, ਗਾਰੇ ਵਿੱਚ ਦੀ ਆਈਦਾ ਆ। ਬਸ ਉਹਨਾਂ ਨੇ ਇਹ ਵੀ ਸਾਡੀ ਸੜਕ ਬਣਾਈ ਜਾਵੇ ਬਸ।
ਤੇ ਤੇ ਆਂਟੀ, ਜਿਸ ਤਰ੍ਹਾਂ ਹੁਣ ਰੋਡ ਟੁੱਟਾ ਹੋਇਆ ਆ, ਕੀ ਆਪਣੇ ਜਿਹੜੇ ਬੱਚੇ ਆ ਇਸ ਰੋਡ ਦੇ ਉੱਪਰ ਹੀ ਲੰਘਦੇ ਕਿ ਨਹੀਂ?
ਨਹੀਂ ਨਹੀਂ, ਬੱਚੇ ਬਹੁਤ ਪਰੇਸ਼ਾਨ ਹੁੰਦੇ ਆ ਜੀ ਜਦੋਂ ਸਕੂਲ ਜਾਂਦੇ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ ਜਾਣ 'ਚ ਵੀ ਆਉਣ 'ਚ ਵੀ। ਮੀਂਹ 'ਚ ਬੱਚਿਆਂ ਦਾ ਜਾਣਾ ਬਹੁਤ ਮੁਸ਼ਕਲ ਆ।
ਤੇ ਜਿਸ ਤਰ੍ਹਾਂ ਆਂਟੀ ਆ- ਆਮ ਆਦਮੀ ਪਾਰਟੀ ਨੇ ਜਿਹੜਾ ਆਮ ਲੋਕਾਂ ਲਈ ਨਾਅਰਾ ਮਾਰੇ ਸੀ ਕਿ ਆਮ ਲੋਕਾਂ ਦੇ ਵਿੱਚ ਅਸੀਂ ਅ, ਹਮੇਸ਼ਾ ਜਿਹੜੀ ਉਹਨਾਂ ਦੀ ਮੁਸ਼ਕਲਾਂ ਹੱਲ ਕਰਾਂਗੇ, ਕੀ ਅੱਜ ਤੁਹਾਡੇ ਪਿੰਡ ਦੀਆਂ ਮੁਸ਼ਕਲਾਂ ਹੱਲ ਹੋ ਰਹੀਆਂ ਕਿ ਨਹੀਂ?
ਨਹੀਂ ਨਹੀਂ, ਸਾਡੀ ਤਾਂ ਕੋਈ ਮੁਸ਼ਕਲ ਨਹੀਂ ਹੱਲ ਹੋਈ। ਸਾਨੂੰ ਤਾਂ ਸੜਕ ਨਾਲ ਮਸਲਾ, ਪੱਚੀ ਸਾਲ ਹੋ ਗਏ ਸਾਨੂੰ ਇੱਦਾਂ ਹੀ ਵੀ ਜਾਣੀ ਕਿ ਪਰੇਸ਼ਾਨ ਹੁੰਦਿਆਂ ਨੂੰ।
ਸੋ ਅਸੀਂ ਗੱਲਬਾਤ ਕੀਤੀ ਆ ਕਿ ਅੱਜ ਪਿੰਡ ਦੇ ਵਿੱਚ ਜਿਹੜਾ ਸ- ਸੜਕ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਇਕੱਠ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲਿਆ। ਉਹ ਅ, ਸਰ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਅ, ਜੇਕਰ ਇਹ ਰੋਡ ਨਹੀਂ ਬਣਾਉਣੀ ਤੇ ਫਿਰ ਅੱਗੇ ਕੀ ਤੁਸੀਂ ਕ- ਕ- ਕਰੋਗੇ?
ਅਸੀਂ ਤਾਂ ਇਹ ਜੀ ਨਾਰੇ ਲਾ ਸਕਦੇ ਹਾਂ, ਆਮ ਆਦਮੀ ਪਾਰਟੀ ਮੁਰਦਾਬਾਦ।
ਸੋ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀ ਆ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਸ- ਸੋ ਅਸੀਂ ਗੱਲਬਾਤ ਕਰਾਂਗੇ ਲੰਬੜਦਾਰ ਜਿਹੜੇ ਮੌਜੂਦਾ ਆ। ਅ, ਕੀ ਨਾਮ ਹੈ ਸਰ ਤੁਹਾਡਾ?
ਬਲਵਿੰਦਰ ਕੁਮਾਰ ਜੀ।
ਤੇ ਸਰ, ਕਿੰਨੇ ਚਿਰ ਤੋਂ ਤੁਸੀਂ ਲੰਬੜਦਾਰੀ ਕਰ ਰਹੇ ਆ?
ਮੈਨੂੰ ਬਾਈ ਸਾਲ ਹੋ ਗਏ ਬਣੇ ਨੂੰ ਲੰਬੜਦਾਰ।
ਤੇ ਬਾਈ ਸਾਲ ਤੁਹਾਨੂੰ ਲੰਬੜਦਾਰੀ ਕਰਦੇ ਨੂੰ, ਫਿਰ ਵੀ ਜਿਹੜੇ ਮਸਲੇ ਇਦਾਂ ਦੇ ਜਿਹੜੇ ਆ ਅ, ਹੱਲ ਨਹੀਂ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਕਈ ਵਾਰੀ ਪਹਿਲਾਂ ਵੀ ਪੰਚਾਇਤਾਂ ਆਈਆਂ, ਉਹਨਾਂ ਨੂੰ ਵੀ ਕਿਹਾ ਵੀ ਸੜਕ ਬਣਾਈ ਜਾਵੇ, ਗਬਲਾ ਟੋਟਾ ਇੰਨਾ ਜਿਹੜਾ ਅੱਗੇ ਵੀ ਪੱਕੀ ਬਣੀ, ਪਿੱਛੋਂ ਵੀ ਪੱਕੀ ਬਣੀ, ਗਬਲਾ ਟੋਟਾ ਕੋਈ ਵੀ ਪੰਚਾਇਤ ਆਉਂਦੀ ਬਣਾ ਨਹੀਂ ਰਹੀ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਅੱਗੇ ਵੀ ਸੜਕ ਬਣਨੀ ਚਾਹੀਦੀ ਹੈ।
ਤੇ ਜਿਸ ਤਰ੍ਹਾਂ ਹੁਣ ਲੋਕਾਂ ਨੇ ਤੁਹਾਨੂੰ ਅ, ਚੁਣਿਆ, ਪਰ ਫਿਰ ਵੀ ਜਿਹੜੇ ਆ ਰੋਡ ਟੁੱਟੇ ਹੋਏ ਨਜ਼ਰ ਆ ਰਹੇ ਆ, ਅ, ਮੰਤਰੀਆਂ ਤੱਕ ਕਿਸੇ ਤੱਕ ਤੁਸੀਂ ਪਹੁੰਚ ਕੀਤੀ ਹੈ ਜੀ ਰੋਡ ਰੋਡ ਨੂੰ ਲੈ ਕੇ?
ਮੰਤਰੀਆਂ ਤੱਕ ਵੀ ਜਾਈਦਾ ਹੈ ਜੀ, ਕਹੀਦਾ ਹੈ ਤਾਂ, ਪਰ ਕਿਸੇ ਨੇ ਸੁਣਾਈ ਨਹੀਂ ਕੀਤੀ ਹਾਲੇ ਤੱਕ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ hoshiarpur ਦੇ ਵਿਧਾਇਕ ਜੈਂਪਾ ਜੀ ਨੂੰ?
ਜਿੰਪਾ ਜੀ ਅੱਗੇ ਇਹੀ ਕਹਿਣਾ ਚਾਹਾਂਗੇ ਵੀ ਜਿਹੜਾ ਸਾਡਾ ਰੋਡ ਕੱਚਾ ਹੈ, ਇਹਨੂੰ ਪੱਕਾ ਬਣਾਇਆ ਜਾਵੇ ਜਲਦ। ਬੱਚੇ ਸਕੂਲ ਜਾਂਦੇ ਆ, ਉਹ ਵੀ ਡਿੱਗਦੇ ਆ, ਸਿਆਣੇ ਰਾਤ ਨੂੰ ਲੰਘਦੇ ਆ, ਬੜਾ ਔਖਾ ਆ ਸਾਰਿਆਂ ਨੇ ਲੰਘਣਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।